ਬੜੇ ਦੁੱਖ ਦੀ ਗੱਲ ਹੈ ਕਿ ਦੇਸ਼ ਦੇ ਵਿੱਚ ਤੇਲ ਦੀਆਂ ਕੀਮਤਾਂ ਇੰਨੀ ਤੇਜ਼ੀ ਨਾਲ ਵਧ ਰਹੀਆਂ ਕਿ ਹੈਰਾਨੀ ਹੋ ਰਹੀ ਹੈ ਸਾਨੂੰ, ਜਦੋਂ ਕਿ ਦੁਨੀਆ ਦੇ ਵਿੱਚ ਤੇਲ ਦੀਆਂ ਕੀਮਤਾਂ ਘਟ ਰਹੀਆਂ, ਪਰ ਹਿੰਦੁਸਤਾਨ ਇੱਕ ਐਸਾ ਦੇਸ਼ ਹੈ ਜਿੱਥੇ ਤੇਲ ਦੀਆਂ ਕੀਮਤਾਂ ਰੋਜ਼ ਵਧ ਰਹੀਆਂ ਨੇ। ਅੱਜ 13ਵਾਂ ਦਿਨ ਹੋ ਗਿਆ ਡੀਜ਼ਲ ਤੇ ਪੈਟਰੋਲ ਦੀਆਂ ਕੀਮਤਾਂ ਨੂੰ ਵਧਦਿਆਂ ਨੂੰ। ਰੋਜ਼ ਕਦੇ 50 ਪੈਸੇ, 60 ਪੈਸੇ, 70 ਪੈਸੇ ਲੀਟਰ ਵਧਾ ਦਿੰਦੇ ਆ ਚੁੱਪ ਕਰਕੇ। ਤੇ ਅੱਜ ਤੱਕ 13 ਦਿਨਾਂ ਦੇ ਵਿੱਚ 8 ਰੁਪਏ ਤੋਂ ਉੱਤੇ ਤਾਂ ਡੀਜ਼ਲ ਵਧ ਗਿਆ, 7 ਰੁਪਏ ਤੋਂ ਉੱਤੇ ਪੈਟਰੋਲ ਵਧ ਗਿਆ। ਇਹ 13 ਦਿਨ ਲਗਾਤਾਰ ਤੇਲ ਵਧਾਉਣਾ, ਸਾਨੂੰ ਸਮਝ ਨਹੀਂ ਆਉਂਦੀ ਵੀ ਕੀ ਕਾਰਨ ਹੈ, ਕੀ ਇਹਨਾਂ ਦੀ ਜੁਗਤ ਹੈ ਸਰਕਾਰ ਦੀ, ਜਿਹੜੀ ਕਿ ਰੋਜ਼ 13 ਦਿਨਾਂ ਦੇ ਵਿੱਚ ਰੋਜ਼ ਵਧਾਉਂਦੀ ਹੈ, ਰੋਜ਼ ਵਧਾਉਂਦੀ ਹੈ। ਮੈਨੂੰ ਦੁੱਖ ਇਸ ਗੱਲ ਦਾ ਹੈ ਕਿ ਸਾਰੀਆਂ ਹੀ ਆਪੋਜੀਸ਼ਨ ਪਾਰਟੀਆਂ ਚੁੱਪ ਕਰੀਆਂ ਬੈਠੀਆਂ, ਬੋਲਦਾ ਕੋਈ ਪਤਾ ਨਹੀਂ ਕੀ ਤਕਲੀਫ ਹੈ, ਕੀ ਕਾਰਨ ਨੇ। ਬੋਲਣਾ ਤਾਂ ਕੋਈ, ਸਾਡੇ ਬੋਲਣ ਦੇ ਉੱਤੇ ਤਾਂ ਕੋਈ ਟੈਕਸ ਨਹੀਂ ਲੱਗਦਾ, ਬੋਲਣ ਦੇ ਉੱਤੇ ਤਾਂ ਕੋਈ ਖਰਚ ਨਹੀਂ ਹੁੰਦਾ। ਰੋਜ਼ ਅਸੀਂ ਬਿਆਨਬਾਜ਼ੀ ਕਰਦੇ ਹਾਂ, ਵੱਡੇ ਵੱਡੇ ਇੱਕ ਦੂਜੇ ਨੂੰ ਭੰਡਣ ਦੀ, ਨਿੰਦਣ ਦੀ ਕੋਈ ਕਸਰ ਨਹੀਂ ਛੱਡਦੇ। ਪੋਲੀਟੀਕਲ ਲੀਡਰ ਆ, ਜੇ ਨਾ ਬੋਲਣ ਇਹਨਾਂ ਦੇ ਗਲ ਦੇ ਵਿੱਚ ਖੁਰਕ ਹੋਣ ਲੱਗ ਜਾਂਦੀ ਹੈ, ਇਹਨਾਂ ਨੂੰ ਤਕਲੀਫ ਹੋਣ ਜਾਂਦੀ ਹੈ, ਢਿੱਡ ਦਾ ਅਫਰੇਵਾਂ ਹੋਣਾ ਸ਼ੁਰੂ ਹੋ ਜਾਂਦਾ ਜੇ ਨਾ ਬੋਲਿਆ ਜਾਵੇ ਇਹਨਾਂ ਤੋਂ। ਪਰ ਇਹ ਦੁੱਖ ਦੀ ਗੱਲ ਹੈ ਕਿ ਡੀਜ਼ਲ ਪੈਟਰੋਲ ਦੇ ਉੱਤੇ ਕੋਈ ਬੋਲਣ ਨੂੰ ਤਿਆਰ ਹੀ ਨਹੀਂ, ਕੋਈ ਗੱਲ ਹੀ ਨਹੀਂ ਕਿਸੇ ਨੂੰ ਆਉਂਦੀ। ਜਾਖੜ ਸਾਹਿਬ ਜੋ Congress ਦੇ ਪ੍ਰਧਾਨ ਹੈ, ਨਿੱਤ ਕੋਈ ਨਾ ਕੋਈ ਬਿਆਨ ਦਾਗਦੇ ਆ ਕਿਸਾਨਾਂ ਦੀ ਖਾਤਰ, ਹੋਰਾਂ ਦੀ ਖਾਤਰ, ਕਿਵੇਂ ਊਟ ਪਟਾਂਗ, ਝੂਠ ਤੂਫਾਨ ਜੋ ਇਹਨਾਂ ਤੋਂ ਆਉਂਦਾ ਉਹ ਬੋਲਦੇ ਨੇ, ਪਰ ਤੇਲ ਦੀਆਂ ਕੀਮਤਾਂ ਤੇ ਕਦੇ ਨਹੀਂ ਬੋਲੇ, ਇੱਕ ਲਫ਼ਜ਼ ਨਹੀਂ ਕੱਢਿਆ ਮੂੰਹ ਦੇ ਵਿੱਚੋਂ। ਤੁਸੀਂ ਆਪੋਜੀਸ਼ਨ ਵਾਲੇ ਆ, ਸਾਨੂੰ ਤਾਂ ਤੁਸੀਂ ਕਹਿ ਦਿੰਦੇ ਆ ਭਾਰਤੀ ਜਨਤਾ ਪਾਰਟੀ ਨਾਲ ਅਸੀਂ ਰਲੇ ਵੇ ਆ ਦਿੱਲੀ, ਅਸੀਂ ਤਾਂ ਬੋਲੀ ਜਾਂਦਾ, ਮੈਂ ਤਾਂ ਬੋਲਦਾ, ਮੈਨੂੰ ਤਾਂ ਕੋਈ ਡਿੱਕਾ ਨਹੀਂ ਰਲੇ ਪੁਣੇ ਦਾ, ਪਰ ਤੁਸੀਂ ਤਾਂ ਬੋਲਦੇ ਹੋ, ਤੁਸੀਂ ਤਾਂ ਨਹੀਂ ਰਲੇ ਵੇ, ਤੁਹਾਡੇ ਤਾਂ ਵਿਰੋਧੀ ਆ ਭਾਰਤੀ ਜਨਤਾ ਪਾਰਟੀ ਵਾਲੇ। ਜੇ ਤੇਲ ਉਹ ਵਧਾਉਂਦੇ ਆ ਤਾਂ ਤੁਹਾਡੇ ਕੋਲ ਤਾਂ ਇੱਕ ਮੌਕਾ ਹੈ ਲੋਕਾਂ ਦੇ ਹੱਕ 'ਚ ਬੋਲਣ ਦਾ। ਯਾਰੋ, Congress ਵਾਲਿਓ, ਆਪ ਵਾਲਿਓ, ਤੁਸੀਂ ਤਾਂ ਬੋਲੋ, ਤੁਸੀਂ ਕਿਉਂ ਨਹੀਂ ਬੋਲਦੇ? ਬੀਜੇਪੀ ਵਾਲੇ ਨਾ ਬੋਲਣ, ਦਿੱਲੀ 'ਚ ਇਹਨਾਂ ਦੀ ਸਰਕਾਰ ਹੈ। ਤੁਸੀਂ ਪੰਜਾਬ 'ਚ ਤੁਸੀਂ ਕਾਂਗਰਸੀ ਤੇ ਆਪ ਵਾਲੇ ਤਾਂ ਬੋਲ ਸਕਦੇ ਹੋ, ਹੋਰ ਨਿੱਕੀਆਂ ਮੋਟੀਆਂ ਪਾਰਟੀਆਂ ਉਹ ਤਾਂ ਬੋਲ ਸਕਦੀਆਂ। ਛੋਟਾ ਮੋਟਾ ਛੋਟੀਆਂ ਕਿਸਾਨ ਯੂਨੀਅਨ ਨੇ ਮਾੜਾ ਮੋਟਾ ਬਿਆਨਬਾਜ਼ੀ ਕੀਤੀ ਹੈ, ਬਾਕੀ ਕਿਸੇ ਨੇ ਵੀ ਕੋਈ ਰੌਲਾ ਨਹੀਂ ਪਾਇਆ। ਬਿਆਨਾਂ ਦੇ ਉੱਤੇ ਕੋਈ, ਬਿਆਨ ਦੇਣ ਦੇ ਉੱਤੇ ਕੋਈ ਖਰਚ ਨਹੀਂ ਹੁੰਦਾ, ਕੋਈ ਟੈਕਸ ਨਹੀਂ ਲੱਗਦਾ, ਕੋਈ ਤਕਲੀਫ ਨਹੀਂ ਆਉਂਦੀ। ਜੇ ਸਾਰੇ ਦੁਨੀਆ ਬੋਲਣ ਲੱਗ ਜੇ, ਜੇ ਸਾਰੇ ਲੋਕ ਬੋਲਣ ਲੱਗ ਜਾਣ, ਸਰਕਾਰ ਤੇ ਜ਼ਰੂਰ ਅਸਰ ਪੈਂਦਾ ਕਿ ਲੋਕ ਹੁਣ ਔਖੇ ਨੇ, ਬੋਲਦੇ ਨੇ, ਸਾਡੇ ਖਿਲਾਫ ਹੁੰਦੇ ਜਾਂਦੇ ਨੇ। ਤੇ ਜਦੋਂ ਉਹ ਤੇਲ ਵਧਾਈ ਜਾਂਦੇ ਆ, ਆਪਾਂ ਚੁੱਪ ਕਰਕੇ ਸਹੀ ਜਾਂਦੇ ਆ, ਤੇ ਫਿਰ ਤਾਂ ਸੈਂਟਰ ਦੀ ਸਰਕਾਰ ਵੀ ਤੇ ਸੂਬਿਆਂ ਦੀਆਂ ਸਰਕਾਰਾਂ ਵੀ ਸਮਝਦੀਆਂ ਨੇ ਕਿ ਚੁੱਪਚਾਪ ਸਹਿਮਤੀ ਹੈ ਸਾਡੀ, ਅਸੀਂ ਖੁਸ਼ ਹੈ ਵੀ ਵਧਾਈ ਚੱਲੋ ਜਿੰਨਾ ਮਰਜ਼ੀ, ਕੋਈ ਦਿੱਕਤ ਨਹੀਂ, ਅਸੀਂ ਖੁਸ਼ ਹੈ। ਜੇ ਅਸੀਂ ਬੋਲਦੇ ਨਹੀਂ, ਜੇ ਅਸੀਂ ਮਾੜੇ ਨੂੰ ਮਾੜਾ ਕਹਿੰਦੇ ਨਹੀਂ, ਤੇ ਫਿਰ ਤਾਂ ਅਸੀਂ ਖੁਸ਼ ਹੀ ਹੈ ਨਾ। ਤੇ ਫਿਰ ਕਿਉਂ ਨਹੀਂ ਉਹ ਵਧਾਉਣਗੇ? ਉਹ ਤਾਂ ਰੋਜ਼ ਵਧਾਉਣਗੇ। ਜੇ ਅਸੀਂ ਕੋਈ ਰੌਲਾ ਹੀ ਨਹੀਂ ਪਾਵਾਂਗੇ, ਜੇ ਅਸੀਂ ਬੋਲਾਂਗੇ ਨਹੀਂ, ਤੇ ਉਹਨਾਂ ਨੂੰ ਤਾਂ ਫਿਰ ਮੌਜ ਬਣ ਗਈ। ਚੁੱਪ ਕਰਕੇ ਇਹ ਸੌਖਾ ਕੰਮ ਹੈ, ਤੇਲ ਦਾ ਰੇਟ ਵਧਾ ਦਿੰਦੇ ਆ, ਹੋਰ ਟੈਕਸ ਲੱਗਦਾ, ਰੌਲੇ ਪੈਂਦਾ। ਇਹਦੇ ਤੇ ਟੈਕਸ ਵੀ ਇਹੋ ਜਿਹਾ ਲਾਉਂਦਾ ਜਿਹੜਾ ਸਾਰਿਆਂ ਤੇ ਲੱਗ ਜਾਂਦਾ। ਮੋਪੜ ਵਾਲੇ ਤੇ ਵੀ ਲੱਗ ਜਾਂਦਾ ਹੈ, ਮੋਟਰਸਾਈਕਲ ਵਾਲੇ ਤੇ ਵੀ ਲੱਗ ਜਾਂਦਾ ਹੈ, ਟਰੈਕਟਰ ਵਾਲੇ ਤੇ ਵੀ ਲੱਗ ਜਾਂਦਾ ਹੈ, ਕਾਰ ਵਾਲੇ ਤੇ ਵੀ ਲੱਗ ਜਾਂਦਾ ਹੈ, ਬੱਸ ਟਰੱਕ ਵਾਲੇ ਤੇ ਵੀ ਲੱਗ ਜਾਂਦਾ ਹੈ, ਡੀਜ਼ਲ ਜਿਹੜਾ ਇੰਜਣ ਚਲਾਉਂਦਾ ਜਨਰੇਟਰ ਉਹ ਤੇ ਵੀ ਲੱਗ ਜਾਂਦਾ ਹੈ। ਸੋ ਇਹ ਸਾਰਿਆਂ ਤੇ ਲੱਗ ਜਾਂਦਾ ਹੈ, ਕੋਈ ਕਿਸੇ ਲੋੜ ਹੀ ਨਹੀਂ ਪੈਂਦੀ ਕਿਸੇ ਗੱਲ ਦੀ। ਸੋ ਇਸ ਕਰਕੇ ਵੀਰੋ, ਆਓ ਬੋਲੀਏ ਜ਼ਰੂਰ।
ਜੇ ਕੌਮਾਂਤਰੀ ਮੰਡੀ ਦੇ ਵਿੱਚ ਇੰਨਾ ਤੇਲ ਸਸਤਾ ਹੋ ਗਿਆ, ਦੁਨੀਆ ਦੇ ਵਿੱਚ ਇੰਨਾ ਤੇਲ ਸਸਤਾ ਹੋ ਗਿਆ, ਸਾਰੇ ਦੇਸ਼ਾਂ ਦੇ ਵਿੱਚ ਤੇਲ ਦੀਆਂ ਕੀਮਤਾਂ ਘਟ ਗਈਆਂ, ਫਿਰ ਸਾਡੇ ਹਿੰਦੁਸਤਾਨ ਨੂੰ ਕਿਉਂ ਇਹ ਕਰੋਨਾ ਦੇ ਬਹਾਨੇ ਦੇ ਵਿੱਚ ਆ ਕੇ ਜਾਂ ਹੋਰ ਗੱਲਾਂ ਦੇ ਉੱਤੇ ਕਰਕੇ ਲੋਕਾਂ ਦੀਆਂ ਜੇਬਾਂ ਦੇ ਉੱਤੇ ਏਡਾ ਵੱਡਾ ਡਾਕਾ ਮਾਰਿਆ ਜਾ ਰਿਹਾ ਹੈ? ਅੱਜ ਅਜੀਤ ਦੇ ਵਿੱਚ ਮੇਜਰ ਸਿੰਘ ਵੀ ਰਿਪੋਰਟ ਕੀਤੀ ਹੈ ਕਿ 200 ਕਰੋੜ ਤੋਂ ਮਹੀਨੇ ਦਾ ਉੱਤੇ ਜਿਹੜਾ ਹੈਗਾ ਇਹ ਸਾਡੀਆਂ ਜੇਬਾਂ ਦੇ ਵਿੱਚੋਂ ਡੀਜ਼ਲ ਤੇ ਪੈਟਰੋਲ ਦੇ ਨਾਲ ਸਰਕਾਰ ਨੇ ਕੱਢ ਲਿਆ। ਇਸ ਕਰਕੇ ਚੁੱਪ ਨਾ ਕਰੋ ਕਿ ਪੰਜਾਬ ਦੇ ਖਜ਼ਾਨੇ 'ਚ ਵੀ ਪੈਸੇ ਡਿੱਗਦੇ ਆ। ਤੁਸੀਂ ਵੀ ਓਨਾ ਦੋਸ਼ੀ ਆ, ਤੁਹਾਡੀ ਡਿਊਟੀ ਬਣਦੀ ਹੈ ਕਿ ਬੋਲੋ, ਜ਼ਰੂਰ ਬੋਲੀਏ ਆਪਾਂ ਸਾਰੇ ਤੇਲ ਦੀਆਂ ਕੀਮਤਾਂ ਉੱਤੇ, ਨਹੀਂ ਤਾਂ ਇਹਨਾਂ ਨੇ ਹਟਣਾ ਨਹੀਂ, ਹੋਰ ਵਧਾਈ ਜਾਣਗੇ। ਜੇ ਰੌਲਾ ਪਾਉਣਗੇ, ਲੋਕ ਉੱਠ ਖੜ੍ਹੇ ਹੋਣਗੇ, ਫੇਰ ਇਹਨਾਂ ਦੇ ਕੰਨ ਤੇ ਸੁੱਤੀ ਪਈ ਜਿਹੜੀ ਸਰਕਾਰ ਹੈ, ਇਹਦੇ ਕੰਨ ਤੇ ਜੂੰ ਸਰਕੂਗੀ, ਫੇਰ ਸ਼ਾਇਦ ਇਹ ਕੀਮਤਾਂ ਰੋਕ ਲੈਣ। ਤੇ ਨਹੀਂ ਤਾਂ ਫਿਰ ਪਤਾ ਨਹੀਂ ਇਹਨਾਂ ਨੇ ਕਿਤੇ ਨਹੀਂ ਖੜਨਾ। ਇਹਨਾਂ ਨੂੰ ਤਾਂ ਵਧੀਆ ਜੁਗਤ ਥਿਆ ਗਈ, ਚੁੱਪ ਚਪੀਤੇ ਹੀ ਰੋਜ਼ ਵਧਾਉਂਦੇ ਆ 50-60 ਪੈਸੇ, ਤੇ ਆਪਾਂ ਸੋਚ ਲੈਂਦੇ ਹਾਂ, ਚੱਲ 50-60 ਪੈਸੇ ਹੀ ਆ। ਇਹ ਤਾਂ 50, 60-60 ਪੈਸੇ ਕਰਕੇ 8 ਰੁਪਏ ਵਧ ਗਿਆ 13 ਦਿਨਾਂ 'ਚ, 7 ਰੁਪਏ ਪੈਟਰੋਲ ਵਧ ਗਿਆ। ਸੋ ਮੇਰੀ ਬੇਨਤੀ ਆ ਸਾਰੇ ਭਰਾਵਾਂ ਨੂੰ, ਆਓ ਪਾਰਟੀ ਪੱਧਰ ਤੋਂ ਉੱਚੇ ਉੱਠ ਕੇ, ਹੋਰ ਸਾਰੀਆਂ ਗੱਲਾਂ ਤੋਂ ਉੱਚੇ ਉੱਠ ਕੇ, ਇਹ ਜਿਹੜਾ ਸਾਂਝਾ ਮਸਲਾ ਤੇਲ ਦਾ, ਇਹਦੇ ਤੇ ਸਾਰੇ ਰਲ ਕੇ, ਜੀਹਤੋਂ ਵੀ ਹੁੰਦਾ, ਮੈਂ ਨਹੀਂ ਕਹਿੰਦਾ ਅਕਾਲੀ, Congress, ਆਪ, ਸਾਰਿਆਂ ਨੂੰ ਤਕਲੀਫ ਹੈ, ਸਾਰੇ ਜਣੇ ਰਲ ਮਿਲ ਕੇ ਰੌਲਾ ਪਾਈਏ, ਜ਼ਰੂਰ ਬੋਲੀਏ ਜਿਹੜੀ ਬੇਇਨਸਾਫੀ ਵਾਲੀ ਗੱਲ ਹੈ। ਜੇ ਕੋਈ ਜਾਇਜ਼ ਤਰਕ ਹੋਵੇ, ਜੇ ਦੁਨੀਆ 'ਚ ਤੇਲ ਦੀਆਂ ਕੀਮਤਾਂ ਵਧ ਗਈਆਂ ਹੋਣ, ਫਿਰ ਸਾਨੂੰ ਕੋਈ ਦੁੱਖ ਨਹੀਂ, ਭਾਰਤ ਸਰਕਾਰ ਵੀ ਵਧਾ ਲੇ, ਸੂਬਿਆਂ ਦੀਆਂ ਸਰਕਾਰਾਂ ਵੀ ਵਧਾ ਲੈਣ। ਤੇ ਜੇ ਦੁਨੀਆ ਦੀਆਂ ਵਿੱਚ ਇੰਨਾ ਸਸਤਾ ਹੋ ਗਿਆ, ਸਾਰੀ ਦੁਨੀਆ ਦੇ ਵਿੱਚ ਤੇਲ ਦੀਆਂ ਕੀਮਤਾਂ ਘਟ ਗਈਆਂ, ਤੇ ਫਿਰ ਸਾਡਾ ਦੇਸ਼ ਦੇ ਵਿੱਚ ਇਹ ਕਿਉਂ ਰੋਜ਼ ਕਦੇ 2 ਰੁਪਏ, ਕਦੇ ਸਟੇਟ ਟੈਕਸ ਲਾ ਲੈਂਦੀ ਹੈ, ਕਦੇ ਸੈਂਟਰ ਲਾ ਲੈਂਦਾ ਹੈ? ਇਹ ਕੀ ਤਮਾਸ਼ਾ ਬਣਾ ਛੱਡਿਆ ਲੋਕਾਂ ਨੂੰ ਲੁੱਟਣ ਦਾ? ਸੋ ਆਓ ਮੇਰੇ ਵੀਰੋ, ਬੋਲੀਏ, ਅਖਬਾਰਾਂ 'ਚ ਬਿਆਨਬਾਜ਼ੀ ਦੇਈਏ, ਟੀਵੀ ਤੇ ਬਿਆਨਬਾਜ਼ੀ ਕਰੀਏ, ਤਾਂ ਕਿ ਜਿਹੜੀ ਸਰਕਾਰ ਹੈ, ਜਿਹੜੀ ਨਾਦਰਸ਼ਾਹੀ ਹੁਕਮ ਕਰਦੀ ਹੈ ਤੇਲ ਵਧਾਉਣ ਦੇ, ਇਹਨਾਂ ਦੇ ਕੰਨਾਂ ਤੇ ਜੂੰ ਸਰਕੇ, ਇਹ ਟਿਕਣ। ਨਹੀਂ ਤਾਂ ਮੈਨੂੰ ਲੱਗਦਾ ਕਿ ਜਿਸ ਹਿਸਾਬ ਨਾਲ ਇਹਨਾਂ ਨੇ ਇਹ ਵਿੱਢ ਲਾ ਲਿਆ, ਇਹ ਪੈਟਰੋਲ ਤੇ ਡੀਜ਼ਲ ਦਾ ਰੇਟ 100 ਤੋਂ ਪਾਰ ਕਰਕੇ ਹਟਣਗੇ, ਓਨਾ ਚਿਰ ਇਹਨਾਂ ਨੇ ਹਟਣਾ ਨਹੀਂ। ਸੋ ਮੈਂ ਤਾਂ ਤੁਹਾਨੂੰ ਬੇਨਤੀ ਕਰ ਸਕਦਾ, ਅਪੀਲ ਹੀ ਕਰ ਸਕਦਾ। ਮੈਂ ਪਹਿਲਾਂ ਵੀ ਦੋ ਵਾਰੀ ਇਹਦੇ ਤੇ ਰੌਲਾ ਪਾਇਆ, ਪਰ ਮੈਨੂੰ ਦੁੱਖ ਹੈ ਕਿ ਕਿਸੇ ਨੂੰ ਉਵੇਂ ਜਿਵੇਂ ਲੋਕਾਂ ਨੂੰ ਰੌਲਾ ਪਾਉਣਾ ਚਾਹੀਦਾ ਸੀ, ਜਿਵੇਂ ਤੇਲ ਨੂੰ ਸਾਰੇ ਲੋਕ ਵਰਤਦੇ ਨੇ, ਸਾਰਿਆਂ ਦੀਆਂ ਜੇਬਾਂ 'ਚੋਂ ਹੀ ਪੈਸੇ ਨਿਕਲਦੇ ਨੇ, ਪੋਲੀਟੀਕਲ ਪਾਰਟੀਆਂ ਨੂੰ ਪਤਾ ਨਹੀਂ ਕੀ ਸੱਪ ਸੁੰਘ ਗਿਆ, ਤੇਲ ਦੀਆਂ ਕੀਮਤਾਂ ਦੇ ਬੋਲਣ ਤੋਂ ਡਰਦੇ ਨੇ। ਇਹ ਡਰ ਚੱਕੀਏ, ਖੁੱਲ੍ਹ ਕੇ ਬੋਲੀਏ ਸਾਰੇ, ਜੋ ਸੱਚੀ ਗੱਲ ਆ ਉਹ ਕਹਿਣ ਤੇ ਸਾਨੂੰ ਡਰਨਾ ਨਹੀਂ ਚਾਹੀਦਾ, ਭਾਵੇਂ ਰਾਜ ਸਾਡੀ ਪਾਰਟੀ ਦਾ ਹੋਵੇ, ਭਾਵੇਂ ਕਿਸੇ ਦਾ ਹੋਰ ਹੋਵੇ, ਜੇ ਕੋਈ ਗਲਤ ਆ ਤਾਂ ਉਹ ਗਲਤੀ ਹੈ। ਸੋ ਆਓ ਸਾਰੇ ਰਲ ਮਿਲ ਕੇ ਇਸ ਜਿਹੜਾ ਗਲਤ ਹੈਗਾ ਗੱਲ, ਇਹਨਾਂ ਤੇਲ ਦੀਆਂ ਕੀਮਤਾਂ ਵਧਾਉਣਾ, ਇਹਦੇ ਤੇ ਸਾਰੇ ਆਪਾਂ ਹਾਅ ਦਾ ਨਾਅਰਾ ਮਾਰੀਏ। ਸਾਰਿਆਂ ਦਾ ਮੈਂ ਆਸ ਕਰੂੰਗਾ ਕਿ ਜ਼ਰੂਰ ਤੁਸੀਂ ਮੇਰੀ ਇਸ ਨਿਮਾਣੀ ਜਿਹੀ ਅਪੀਲ ਨੂੰ ਸਮਝ ਕੇ ਜ਼ਰੂਰ ਤੇਲ ਦੀਆਂ ਕੀਮਤਾਂ ਦੇ ਜਿਹੜੀ ਇੰਨੀਆਂ ਵਧਦੀਆਂ, ਇਹਦੇ ਖਿਲਾਫ, ਸਰਕਾਰ ਦੇ ਖਿਲਾਫ ਆਵਾਜ਼ ਹੈ ਜਿਹੜੀ ਆਪਣੀ ਬੁਲੰਦ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।